ਘਰ 'ਚ ਨਾ ਹੋਵੇ ਟਹਿਲਾ ਕਣ ਪਾਇਆ ਹੋਵੇ ਪੁੱਛਣ ਵਾਸਤੇ ਹੋਣਾ। ਟਹਿਲ ਨਾਮ ਹੋਵੇ ਕਣ ਪਾਇਆ ਹੋਵੇ ਪੁੱਛਣ ਵਾਸਤੇ ਹੋਣਾ। ਮਾਤਾ ਟਹਿਲ ਕੌਣ ਆ?
ਬਾਬਾ ਜੀ ਮੇਰਾ ਬਾਪੂ ਜੀ ਹੈ ਸਹੁਰਾ ਜੀ ਮੇਰਾ।
ਤੁਹਾਡਾ ਸਹੁਰਾ ਕਿੱਥੋਂ ਆਇਆ ਮਾਤਾ?
ਅਗੌਲ ਤੋਂ ਆਇਆ ਜੀ ਨਾਭੇ ਕੋਲ ਅਗੌਲ ਪਿੰਡ ਤੋਂ ਜੀ ਨਾਭੇ ਕੋਲ।
ਐ ਮਾਤਾ? ਅਗੌਲ ਤੋਂ ਆ ਚੱਲੇ ਬਾਬਾ ਕੋਲ।
ਹੋ ਬਾਬਾ ਆ ਗਿਆ ਨੇ ਕਾਲੀਆਂ ਮਸਾਣੀਆਂ ਵੇ ਦੇਖੀ ਕਹਿਰ ਨਾ ਗੁਜ਼ਾਰ ਜੀ ਗੁੱਸੇ ਹੋਈ ਨਾ ਮਲੇਰਾ ਵਾਲਾ ਪੀਰਾ ਕਦੀ ਦੇ ਉੱਤੇ ਕਿਹੜਾ ਮਾਰ ਗਈ ਹੋ ਕਦੀ ਦੇ ਉੱਤੇ ਕਿਹੜਾ ਮਾਰ ਗਈ
ਪਿੰਡ ਤੁਹਾਡਾ ਗੌਲਾ ਮਾਤਾ ਟਹਿਲ ਤੁਹਾਡੇ ਬਾਬੇ ਦਾ ਨਾਮ ਸੀ।
ਬਾਪੂ ਜੀ ਦਾ ਨਾਂ ਸਹੁਰੇ ਦਾ ਨਾਂ ਸੀ।
ਸਹੁਰੇ ਦਾ ਤੁਹਾਡੇ ਸਹੁਰੇ ਦਾ ਨਾਮ ਟਹਿਲ ਦੀ ਮਾਤਾ। 1 2 3 4 5 ਲਈ ਫਕਰਾ ਟਹਿਲ ਕੋਲ।
ਗੁੱਸੇ ਹੋਈ ਨਾ ਮਲੇਰਾ ਵਾਲਾ ਪੀਰਾ ਕਦੀ ਦੇ ਉੱਤੇ ਕਿਹੜਾ ਮਾਰ ਗਈ ਗੁੱਸੇ ਹੋਈ ਨਾ ਮਲੇਰਾ ਵਾਲਾ ਪੀਰਾ ਕਦੀ ਦੇ ਉੱਤੇ ਕਿਹੜਾ ਮਾਰ ਗਈ ਹੋ ਕਦੀ ਦੇ ਉੱਤੇ ਕਿਹੜਾ ਮਾਰ।
ਲਾਂਘਾ ਛੱਡਦੇ ਕਰੋ ਫਕਰਾ ਘਰੇ ਜਾਣਾ ਹੁੰਦਾ ਹੈ।
ਰਸਤਾ ਛੱਡ ਦਿਓ ਭਾਈ ਸਾਰੇ ਪਿੱਛੋਂ ਵੀ ਛੱਡ ਦਿਓ।
ਰਸਤਾ ਛੱਡਦੇ ਕਰੋ ਮਾਤਾ ਤੁਹਾਡੇ ਘਰੇ ਵੱਜ ਗਏ ਇਹ ਨਾਭੇ ਦੇ ਲਵੇ ਅਗੌਲ ਪਿੰਡਾ।
ਸਾਰੇ ਰਸਤਾ ਕਲੀਅਰ।
ਮਾਤਾ ਤੂੰ ਇਸ ਵਾਸਤੇ ਆਈਆਂ ਵੀ ਮੁੰਡਾ ਯਹਾਂ ਚੜ ਜੇ। ਆਹੀ ਆ ਮਾਤਾ ਚੱਲ ਬਾਬਾ ਓਏ।
ਹੋ ਰੋਸਾ ਕਰਨਾ ਹੱਕ ਹੈ ਤੇਰਾ ਰੋਸਾ ਕਰਨਾ ਹੱਕ ਹੈ ਤੇਰਾ ਚੰਗੀਆਂ ਨਹੀਂ ਲੜਾਈਆਂ ਵੇ। ਰੋਸਾ ਕਰਨਾ ਹੱਕ ਹੈ ਤੇਰਾ ਚੰਗੀਆਂ ਨਹੀਂ ਲੜਾਈਆਂ ਵੇ। ਹੋ ਜੱਜ ਬਣਾਤੀ ਰੋਟ ਪਕਾਤਾ ਧਰੀਆਂ ਪਈਆਂ ਕੜਾਈਆਂ ਵੇ।
ਤੁਹਾਡਾ ਚੌੜੀ ਗਲੀ ਤੇ ਘਰ ਆ ਇਹ ਹੈ ਉੱਥੇ ਆ ਚੱਲ ਬਾਬਾ ਓਏ।
ਹਾਂ ਬਾਬਾ ਜੀ ਹਾਂ ਸੱਤ ਹਾਂਜੀ।
ਜੱਜ ਬਣਾਤੀ ਰੋਟ ਪਕਾਤਾ ਧਰੀਆਂ ਪਈਆਂ ਕੜਾਈਆਂ ਵੇ।
ਬਣਾਤੀ ਰੋਟ ਪਕਾਤਾ ਕਰੀਆਂ ਪਈਆਂ ਕੜਾਈਆਂ ਵੇ। ਸੁੱਖਣਾ ਰਹਿੰਦੀ ਆ ਮਾਤਾ ਜੇ ਕਿਰਪਾ ਹੋ ਜੇ ਜਹਾਜ਼ੇ ਚੜ ਜੇ। ਛੋਟੇ ਰਾਣੀ ਧੀ ਮੱਥਾ ਟੇਕਦਾ ਕੌਣ ਟੇਕਣ ਜਾਂਦਾ ਸੀ?
ਅਸੀਂ ਜਾਂਦੇ ਬਾਬਾ ਜੀ।
ਉੱਥੇ ਚੁੰਨੀ ਤੇ ਨੂਣ ਦੀ ਥੈਲੀਆਂ ਸੁੱਖੀ ਗਿਨੇ ਤੀਆਂ।
ਬਾਬਾ ਜੀ ਮੇਰੇ ਕਾਕੇ ਨੇ ਸੁੱਖੀਆਂ ਸੀ ਜੀ।
ਛੋਟੇ ਕਾਕੇ ਨੇ ਚੱਲ ਬਾਬਾ ਓਏ।
ਦਿਲ ਤੋੜਦੀ ਨਾ ਮੇਰਾ ਕਿਤੇ ਬੱਕਰਾ ਦਿਲ ਤੋੜਦੀ ਨਾ ਮੇਰਾ ਕਿਤੇ ਬੱਕਰਾ ਉਹ ਦਿਲ ਤੋੜਦੀ ਨਾ ਮੇਰਾ ਕਿਤੇ ਬਾਵਲਾ ਵੇ ਦੇਖੀ ਘਰ ਨਾ ਗੁਜ਼ਾਰ ਗਈ। ਉਹ ਗੁੱਸੇ ਹੋਈ ਨਾ ਹੋਈ ਨਾ ਗੁੱਸੇ ਹੋਈ ਨਾ ਮਲੇਰਾ ਵਾਲਾ ਪੀਰਾ ਕਦੀ ਦੇ ਉੱਤੇ ਗੇੜਾ ਮਾਰਦੀ। ਗੁੱਸੇ ਹੋਈ ਨਾ ਮਲੇਰਾ ਵਾਲਾ ਪੀਰਾ ਕਦੀ ਦੇ ਉੱਤੇ ਗੇੜਾ ਮਾਰਦੀ।
ਉੱਥੇ ਮਾਤਾ ਕੋਈ ਮੰਦਿਰ ਬਣਿਆ ਹੋਇਆ ਉਹ ਕੋਈ ਸਤੀ ਦਾ ਮੰਦਿਰ ਆ ਉੱਥੇ ਬਾਂਦਰੇ ਬਾਂਦਰ ਟੱਪਦੇ ਫਿਰਦੇ ਨੇ ਕੋਈ ਬੀੜ ਦੇ ਵਿੱਚ ਤਾਂ ਨਹੀਂ ਹੈਗਾ?
ਹਾਂਜੀ ਬਾਬਾ ਜੀ। ਹਾਂ ਬਾਬਾ ਜੀ। ਬੀੜ ਚ ਹੈ ਬਾਬਾ ਜੀ।
ਜਾਂ ਕਹਿੰਦੀ ਪਾਰ ਹੋ ਜਾਊਗਾ ਕਹਿੰਦੀ ਬੇੜਾ ਜਾਂ ਪਾਰ ਹੋ ਜਾਊਗਾ ਕਹਿੰਦੀ ਬੇੜਾ ਚੱਕ ਮਾਤਾ।
ਹਾਂਜੀ। ਸੱਤ ਵਚਨ ਬਾਬਾ ਜੀ। ਸੱਤ ਵਚਨ।
ਗੁੱਸੇ ਹੋਈ ਨਾ ਮਲੇਰਾ ਵਾਲਾ ਪੀਰਾ ਕਦੀ ਦੇ ਉੱਤੇ ਗੇੜਾ ਮਾਰਦੀ। ਗੁੱਸੇ ਹੋਈ ਨਾ ਮਲੇਰਾ ਵਾਲਾ ਪੀਰਾ ਕਦੀ ਦੇ ਉੱਤੇ ਗੇੜਾ ਮਾਰਦੀ। ਹਾਏ ਕਦੀ ਦੇ ਉੱਤੇ ਗੇੜਾ ਮਾਰ।
ਜੀ।
ਸਿੱਖਾਂ ਨੂੰ ਸੇਵਾ ਦੇ ਜਾ ਕਰੋ ਭਾਈ, ਜਿਨ੍ਹਾਂ ਦੀ ਪੁੱਛ ਨਿਕਲਦੀ ਹੁੰਦੀ ਹੈ। ਇੱਥੇ ਟਿਕਾ ਦਿਆ ਕਰੋ ਬਾਹਰੋਂ ਮੱਥ ਹੁਣ ਪਾਉਣ ਚੱਲਾਂਗੇ ਤਾਂ ਕੱਟੀ ਜਾਣਾ।
ਐਕਸੀਡੈਂਟ ਕਿਹਦਾ ਹੋ ਗਿਆ ਫਕਰਾ?
ਤਾਂ ਬਾਬਾ ਜੀ ਪਤਾ ਨਹੀਂ ਸਾਨੂੰ ਲੱਗਿਆ ਵੀ ਕਿਵੇਂ ਹੋਇਆ।
ਪਤਾ ਨੀ ਲੱਗਿਆ ਮਾਤਾ ਮੋਟਰਸਾਈਕਲ ਤੇ ਕੌਣ ਜਾਂਦਾ ਸੀ?
ਨਾ ਜੀ। ਮੋਟਰਸਾਈਕਲ ਤੇ ਤਾਂ ਬਾਬਾ ਜੀ ਇਹੀ ਤੀ ਜੀ।
ਇਹ ਤਾਂ ਅੱਖਾਂ ਮੂਰੇ ਹਨੇਰਾ ਆ ਗਿਆ, ਇਹਨੂੰ ਪਤਾ ਨੀ ਲੱਗਿਆ ਵੀ ਕਿਹਨੇ ਕੀ ਹੋ ਗਿਆ, ਕਿੱਥੇ ਕੀ ਹੋ ਗਿਆ।
ਨਾ ਜੀ ਬਾਬਾ ਜੀ ਇਸੇ ਦੇ ਪਾਈ ਹਾਂਜੀ।
ਰਾੜ ਕਿਹਦੇ ਪਾਤਾ? ਇਹਦੇ ਪਾਤਾ ਮਾਤਾ। ਚੱਲ ਫਕਰਾ।
ਤੇਰੇ ਕਰਕੇ ਫਕਰਾ ਸਾਡੀ ਦੁਨੀਆ ਤੇ ਸਰਦਾਰੀ ਵੇ। ਹੋ ਤੇਰੇ ਕਰਕੇ ਫਕਰਾ ਸਾਡੀ ਦੁਨੀਆ ਤੇ ਸਰਦਾਰੀ ਵੇ।
ਹੱਕਲਾ ਮਾਤਾ, ਗੱਡੀ ਨੇ ਫੇਟ ਮਾਰੀ ਆ ਇਹ।
ਬਾਬਾ ਜੀ ਉਹ ਤਾਂ ਲੰਘ ਗਏ, ਸਾਨੂੰ ਪਤਾ ਹੀ ਨਹੀਂ ਲੱਗਿਆ ਜੀ।
ਗੱਡੀ ਨੇ ਫੇਟ ਮਾਰੀ ਆ ਮਾਤਾ, ਉਹਦਾ ਗੱਡੀ ਵਾਲੇ ਦਾ ਕਸੂਰ ਨਹੀਂ, ਇਹ ਤੋਂ ਆਪਦੇ ਆਪੇ ਹੋ ਗਿਆ। ਇਹਦੀ ਅੱਖਾਂ ਮੂਰੇ ਚਮੱਕਾ ਆ ਗਿਆ, ਇਹ ਆਪੇ ਡਿੱਗ ਗਿਆ, ਇਹ ਭਗਾ ਕੇ ਮਾਰਿਆ ਗੱਡੀ ਨੇ। ਗੱਡੀ ਵਾਲੇ ਦਾ ਕੋਈ ਕਸੂਰ ਨਹੀਂ ਮਾਤਾ, ਇਹ ਚਮੱਕਾ ਆ ਗਿਆ ਜੀ, ਜਿਵੇਂ ਬੁੱਧੀ ਸੌਂਗੀ ਹੁੰਦੀ ਐ ਹੋ ਗਿਆ, ਇਹ ਥੱਲੇ ਡਿੱਗ ਗਿਆ ਆ, ਤਾਂ ਕਰਕੇ ਟੁੱਟਿਆ। ਉਹ ਨਹੀਂ ਮਾਤਾ, ਉਹਨੇ ਜਾਣ ਕੇ ਨਹੀਂ ਮਾਰਿਆ ਗੱਡੀ ਵਾਲੇ ਨੇ।
ਠੀਕ ਆ ਬਾਬਾ ਜੀ ਬਸ ਜਾਨ ਬਚ ਗਈ।
ਟੱਲੀ ਵਾਂਗੂ ਸੈੱਟ ਹੋ ਜਾਊਗਾ ਮਾਤਾ, ਟੇਕ ਮੱਥਾ ਚੱਲੀ ਬਾਬਾ।
ਕੋਟਲੇ ਵਾਲੇ ਦੀ ਫੋਟੋ ਸਾਨੂੰ, ਕੋਟਲੇ ਵਾਲੇ ਦੀ ਫੋਟੋ ਸਾਨੂੰ ਜਾਨੋਂ ਵੱਧ ਪਿਆਰੀ ਵੇ। ਵਾਲੇ ਦੀ ਫੋਟੋ ਸਾਨੂੰ ਜਾਨੋਂ ਵੱਧ ਪਿਆਰੀ ਵੇ। ਉਹ ਧੋਖਾ ਕਰਿਆ ਗੁਲਾਬੀ ਰੰਗ ਵਰਗਾ, ਧੋਖਾ ਕਰਿਆ ਗੁਲਾਬੀ ਰੰਗ ਵਰਗਾ।